ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ WakilHazara ਤੇ ਅੱਜ ਆਪਾਂ ਆਏ ਸੀਗੇ ਆਪਣਾ Grover shoe house, sorry Grover boot house. ਅੰਗਰੇਜ਼ੀ ਬਾਹਲੀ ਬੋਲਣ ਲੱਗ ਗਿਆ, ਸ਼ੂ ਹਾਊਸ। ਤੇ ਵੀਰ ਹੋਣਾਂ ਨੇ ਆਹ ਲਾਈ ਸੀ ਆਫਰ 250-250 ਵਾਲੇ, ਜਿਹੜੇ ਕਿ 350, 400 ਬਾਜ਼ਾਰ 'ਚ ਮਿਲਦੇ ਆ। ਤੇ ਮੈਂ ਇਹ ਲੈਣ ਆਇਆ ਸੀਗਾ ਦੋ ਸ਼ੂਜ਼, ਤੇ ਵੀਰ ਨੇ ਮੈਨੂੰ ਵਿਖਾਈ ਸਟੋਰੀ, ਕਹਿੰਦਾ ਵੀ ਆਪਾਂ ਲੋੜਵੰਦਾਂ ਵਾਸਤੇ ਫ੍ਰੀ ਵੀ ਲਾਏ ਹੋਏ ਨੇ। ਫਿਰ ਇਹਨਾਂ ਕੋਲੋਂ ਆਪਾਂ ਤਿੰਨ ਜੋੜੇ ਲਏ ਆ ਫ੍ਰੀ। ਇਹ ਵੀ ਤੁਹਾਨੂੰ ਵੀਡੀਓ ਦਿਖਾਵਾਂਗੇ, ਕਿਹਨਾਂ ਨੂੰ ਦਿਆਂਗੇ, ਉਹਨਾਂ ਦੀ ਵੀਡੀਓ ਬਣਾਵਾਂਗੇ। ਤੇ ਇਹ ਆਪਣੇ ਗਰੋਵਰ ਵੀਰ ਜੀ ਨੇ ਇਹ ਤਿੰਨ ਜੋੜੇ ਲਏ ਸ਼ੂ, ਜਿਹੜੇ ਆਪਾਂ ਸੇਵਾ 'ਚ ਦੇਣੇ ਆ। ਤੇ ਇੱਥੇ ਤੁਸੀਂ ਜ਼ਰੂਰ ਵਿਜ਼ਿਟ ਕਰੋ, ਕਿਉਂਕਿ ਆਪਾਂ ਸ਼ੂਜ਼ ਤਾਂ ਲੈਣੇ ਹੀ ਆ ਸਰਦੀਆਂ ਵਾਸਤੇ ਵੀ, ਹਨਾ, ਵਿਆਹ ਸ਼ਾਦੀ ਵਾਸਤੇ ਵੀ। ਤਾਂ ਇੱਥੇ ਤੁਹਾਡਾ ਦਸਵੰਧ ਵੀ ਨਿਕਲ ਜਾਂਦਾ। ਕਿੱਦਾਂ ਵੀ ਇਹ ਸੇਵਾ ਵੀ ਕਰਦੇ ਆ ਨਾਲ ਨਾਲ, ਜਿੱਦਾਂ ਹੁਣ ਦਸਵੰਧ ਕੱਢਿਆ ਇਹਨਾਂ ਨੇ, ਆਫਰ ਵੀ ਚਲਾਈ ਹੋਈ ਹੈ 250 ਤੱਕ, ਜਿਹੜੇ ਸ਼ੂਜ਼ ਆ 250-250 ਦੇ ਲਾਏ ਹੋਏ ਆ, ਤੇ ਦਸਵੰਧ ਵੀ ਕੱਢ ਰਿਹਾ ਫ੍ਰੀ ਸ਼ੂਜ਼। ਨਾਲੇ ਇਹ ਵੀ ਨਹੀਂ ਹੈ ਵੀ ਮਤਲਬ ਐਦਾਂ ਹੀ ਹੌਲੇ ਹੋਣਗੇ, ਵਧੀਆ ਸ਼ੂਜ਼ ਆ, ਕੰਪਨੀ ਦੇ ਸ਼ੂਜ਼ ਆ।
ਨਾਲੇ ਹੈਗੇ ਕੰਪਨੀ।
ਤੇ ਚਲੋ ਇਹਨਾਂ ਵੀ ਜਿਹੜੇ ਨਹੀਂ ਲੈ ਸਕਦੇ ਗਰੀਬ ਲੋੜਵੰਦ, ਉਹਨਾਂ ਨੂੰ ਅਸੀਂ ਸੇਵਾ 'ਚ ਦੇ ਰਹੇ ਹਾਂ। ਠੀਕ ਹੈ ਭਾਜੀ, thank you.
Thank you ਜੀ ਤੁਹਾਡਾ। ਹਜੇ ਵੀ ਜਿਹਨੂੰ ਲੋੜ ਹੈ, ਕੋਈ ਵੀ ਸਾਡੇ ਕੋਲ ਵਿਜ਼ਿਟ ਕਰਕੇ ਕੋਈ ਬੀਬੀ ਸ਼ੂਜ਼ ਲਿਜਾ ਸਕਦੀ ਹੈ। ਹੋ ਸਕਦਾ ਵੀ ਕੱਲ ਪਰਸੋਂ ਜੈਂਟਸ ਵੀ ਸ਼ੂਜ਼ ਆਉਣ ਤੇ ਬੱਚਿਆਂ ਵਾਲੇ ਵੀ, ਉਹ ਵੀ ਆਪਾਂ ਸੇਵਾ ਕਰਾਂਗੇ ਜੀ।
ਠੀਕ ਹੈ ਜੀ, ਮਿਹਰਬਾਨੀ ਜੀ।